ਕਰਨ ਆਈ ਆ ਮੈਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ? ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਪ੍ਰਧਾਨ ਜੀ, ਅੱਗੇ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਆ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਤੁਸੀਂ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਸਾਨੂੰ ਪਤਾ ਹੈ, ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ ਹਾਈ- ਪਹਿਲਾਂ ਆਪਾਂ ਅਸੀਂ ਇਹ- ਆਪਾਂ ਇਸ ਦੀ ਗੱਲ ਕਰੀਏ।
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ। ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ।
ਜੇ ਤੁਹਾਨੂੰ ਲੱਗਦਾ ਕਿ ਮੇ- ਜੇ ਤੁਹਾਨੂੰ ਲੱਗਦਾ
ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ। ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ ਕੋਰਟ ਦਾ ਫੈਸਲੇ ਮੋਟੀ ਜੀ, ਪ੍ਰਧਾਨ ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ ਮਿਲੀ ਹੈ।
ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ। ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ ਕੇ ਆਉਂਦੇ ਹੋ, ਚੜ ਕੇ ਚੜਾਉਂਦੇ ਹੋ ਸਾਡੇ ਬੱਚਿਆਂ ਨੂੰ।
ਇੱਕ ਤਰਫਾ ਸੇ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ, ਚੌਵੀ ਘੰਟੇ ਹੈ। ਚੌਵੀ ਘੰਟੇ ਤਨਖਾਹ ਦਿੰਦੇ ਇਹਨਾਂ ਨੂੰ?
ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਵੀ ਜਿੰਨੀ ਤਨਖਾਹ ਮਿਲਦੀ ਹੈ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ ਚੌਵੀ ਘੰਟੇ।
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ ਚੌਵੀ ਘੰਟੇ ਡਿਊਟੀ?
ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ। ਤੁਸੀਂ ਕਾਨੂੰਨ ਲਾਗੂ ਕਰੋ। ਅਸੀਂ ਕਦੋਂ ਕਹਿੰਦੇ ਬੇਵੱਸ ਆ ਕਾਨੂੰਨ?
ਕਾਨੂੰਨ ਨੇ ਅੱਜ ਤੱਕ ਮਾਰਿਆ ਕਿਸੇ ਨੂੰ?
ਕਾਨੂੰਨ ਮਾਰ ਹੀ ਸਕਦਾ, ਪਹਿਲਾਂ ਮਾਰੇ ਨਹੀਂ, ਜਿੱਥੋਂ ਕੀ ਮਾਰਿਆ ਤੋਂ ਹੁਣ ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮੇਰੀ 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 ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ। ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਨਹੀਂ, ਸਾਡੇ ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ, ਇਹ ਸਾਨੂੰ ਪਤਾ ਹੈ।
ਕਾਨੂੰਨ ਉਹ ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ।
ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਮੇਰੀ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਦਾ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ ਚਾਰ ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲੈ ਵੀ ਲੈਟਰਨ ਨੂੰ ਥਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਆ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਪ੍ਰਧਾਨ ਜੀ, ਅੱਗੇ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਆ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਤੁਸੀਂ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ ਹੈ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ ਹਾਈ- ਪਹਿਲਾਂ ਆਪਾਂ ਅਸੀਂ ਇਹ- ਆਪਾਂ ਇਸ ਦੀ ਗੱਲ ਕਰੀਏ।
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ, ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ। ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ।
ਜੇ ਤੁਹਾਨੂੰ ਲੱਗਦਾ ਕਿ ਮੇ- ਜੇ ਤੁਹਾਨੂੰ ਲੱਗਦਾ
ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ। ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ, ਕੋਰਟ ਦਾ ਫੈਸਲੇ ਮੋਟੀ ਜੀ, ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ ਦੋ ਤਿਹਾਈ ਜ਼ਮੀਨ ਮਿਲੀ ਹੈ।
ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ ਹੈ। ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ ਕੇ ਆਉਣੇ ਹੋ, ਚੜ ਕੇ ਚੜਾਉਣੇ ਸਾਡੇ ਆਹ ਬੱਚਿਆਂ ਨੂੰ।
ਇੱਕ ਤਰਫਾ ਸੇ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ ਅੱਠ ਘੰਟੇ ਕਿ ਚੌਵੀ ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਮੈਨੂੰ ਇਹ ਦੱਸੋ, ਸਾਡੀ ਚੌਵੀ ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ ਚਾਰ ਅੱਠ ਘੰਟੇ, ਚੌਵੀ ਘੰਟੇ ਹੈ। ਚੌਵੀ ਘੰਟੇ ਤਨਖਾਹ ਦਿੰਦੇ ਇਹਨੂੰ?
ਅਸੀਂ ਅਸੀਂ ਕਾਨੂੰਨ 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 ਲਾਗੂ ਕਰਨ ਦੀ ਵੀ ਜਿੰਨੀ ਤਨਖਾਹ ਮਿਲਦੀ ਹੈ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ ਚੌਵੀ ਘੰਟੇ।
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ ਚੌਵੀ ਘੰਟੇ ਡਿਊਟੀ?
ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ, ਤੁਸੀਂ ਕਾਨੂੰਨ ਲਾਗੂ ਕਰੋ। ਆ ਜਾਓ ਭਾਈ। ਅਸੀਂ ਕਦੋਂ ਕਹਿੰਦੇ ਬੇਬਸ ਆ ਕਾਨੂੰਨ?
ਕਾਨੂੰਨ ਨੇ ਅੱਜ ਤੱਕ ਮਾਰਿਆ ਕਿਸੇ ਨੂੰ?
ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਜਿੱਥੋਂ ਕੀ ਮਾਰਿਆ ਤਾਂ ਉਹਨਾਂ ਹੁਣ ਕਾਨੂੰਨ ਨੇ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮੇਰੀ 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 ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ। ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਨਹੀਂ, ਸਾਡੇ ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਐ ਸਾਡੇ ਬੱਚੇ, ਇਹ ਸਾਨੂੰ ਪਤਾ ਹੈ।
ਕਾਨੂੰਨ ਉਹ ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ।
ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਦਾ ਉਹ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ ਚਾਰ ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲੈ ਵੀ ਲੈਟਰਨ ਨੂੰ ਥਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਆ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਭਲਾ ਜੀ, ਅਗਰ ਗੱਲ ਸੁਣੋ ਇਹਨਾਂ ਦੀ ਕੀ
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਆ। ਡਰੋਨ
ਤਾਂ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਤੁਸੀਂ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਸਾਨੂੰ ਪਤਾ, ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ ਹਾਈ- ਪਹਿਲਾਂ ਆਪਾਂ ਅਸੀਂ ਇਹ- ਆਪਾਂ ਇਸ ਦੀ ਗੱਲ ਕਰੀਏ।
ਨਹੀਂ ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ, ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ। ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ।
ਜੇ ਤੁਹਾਨੂੰ ਲੱਗਦਾ ਕਿ ਮੈਂ- ਜੇ ਤੁਹਾਨੂੰ ਲੱਗਦਾ
ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ ਕੋਰਟ ਦਾ।